ਲਓ ਜੀ ਦੋਸਤੋ, ਅੱਜ ਆਪਾਂ ਤੁਹਾਡੇ ਲਈ ਇੱਕ ਬਹੁਤ ਹੀ ਖਾਸ ਤੇ ਇੱਕ ਵੱਖਰੇ ਕੈਮਰੇ ਦੀ ਵੀਡੀਓ ਲੈ ਕੇ ਆਏ ਹਾਂ। ਹਾਂਜੀ, ਇਹ ਵੱਖਰੇ ਕੈਮਰਾ ਆਪਾਂ ਤਾਂ ਕਿਹਾ ਕਿਉਂਕਿ ਇਸ ਕੈਮਰੇ ਨੂੰ ਨਾ ਤਾਂ ਕੋਈ ਵਾਈਫਾਈ ਦੀ ਜ਼ਰੂਰਤ ਆ, ਨਾ ਹੀ ਕਿਸੇ ਵਾਇਰ ਦੀ ਜ਼ਰੂਰਤ ਆ।
ਘੁਮਾਈ ਇਹਨੂੰ ਮਾੜਾ ਜਿਹਾ।
ਸਿਰਫ ਤੁਸੀਂ ਇਸ ਦੇ ਵਿੱਚ ਇੱਕ ਆਪਣਾ ਸਿਮ ਪਾ ਕੇ ਇਸ ਨੂੰ ਆਪਣੇ ਫੋਨ 'ਤੇ ਚਲਾ ਸਕਦੇ ਹੋ।
ਇਹ ਬਹੁਤ ਵਧੀਆ ਬਣਾਇਆ।
ਕੁਆਲਿਟੀ ਦੇਖੋ, ਕੁਆਲਿਟੀ ਤੁਹਾਡੇ ਸਾਹਮਣੇ ਆ।
ਤੇ ਮੈਨੂੰ ਤਾਂ ਸਿਮ ਤੇ।
ਥ੍ਰੀ ਐਮ ਪੀ ਦੇ ਵਿੱਚ ਕੈਮਰਾ ਇਹ ਅਤੇ ਟੂ ਵੇ ਟਾਕ ਕੈਮਰਾ, ਪੰਜ ਸੌ ਬਾਰਾਂ ਜੀ ਬੀ ਤੱਕ ਆਪਾਂ ਇਹਦੇ ਵਿੱਚ ਮੈਮਰੀ ਕਾਰਡ ਪਾ ਸਕਦੇ ਹਾਂ, ਸਪੋਰਟ ਕਰਦਾ ਇਹ। ਅਤੇ ਨਾਲ ਨਾਲ ਆਪਾਂ ਇਹਨੂੰ ਟੂ ਟੂ ਵੇ ਟੋਕ ਲਈ ਵੀ ਵਰਤ ਸਕਦੇ ਹਾਂ। ਆਪਾਂ ਕਿਤੇ ਬੈਠੇ ਵੀ ਆਪਾਂ ਕੈਮਰੇ ਰਾਹੀਂ ਹੀ ਕਿਸੇ ਨਾਲ ਗੱਲ ਕਰ ਸਕਦੇ ਹਾਂ। ਇਹ ਹੁਣ ਆਪਾਂ ਨਾਈਟ ਕੁਆਲਿਟੀ ਕੀਤੀ, ਆਪਾਂ ਬੱਲਬ ਸਾਰੇ ਇਹਨਾਂ ਦੇ ਬੰਦ ਕੀਤੇ ਨੇ, ਨਾਈਟ 'ਚ ਕੁਆਲਿਟੀ ਚੈੱਕ ਕਰੋ। ਇਸ ਨੂੰ ਤੁਸੀਂ ਕਿਤੇ ਬੈਠੇ ਵੀ ਚਲਾ ਸਕਦੇ ਹੋ, ਕੈਨੇਡਾ, ਅਮਰੀਕਾ, ਕਿਤੇ ਬਹਿ ਕੇ ਵੀ ਆਲ ਵਰਲਡ ਦੇ ਵਿੱਚ ਬਹਿ ਕੇ ਇਸ ਨੂੰ ਚਲਾ ਸਕਦੇ ਹੋ। ਇਸ ਨੂੰ ਕੋਈ ਵਾਈਫਾਈ ਦੀ ਜ਼ਰੂਰਤ ਨਹੀਂ, ਤੁਹਾਨੂੰ ਵੱਖਰਾ ਵਾਈਫਾਈ ਨਹੀਂ ਲਗਾਉਣਾ ਪੈਣਾ ਜਾਂ ਕਿਸੇ ਹੋਰ ਤਾਰਾਂ ਦਾ ਝੰਜਟ ਨਹੀਂ ਹੈਗਾ। ਕੰਮ ਵੀਡੀਓ ਕੁਆਲਿਟੀ ਵਧੀਆ ਲੱਗੀ ਹੋਵੇ ਲਾਇਕ ਅਤੇ ਸ਼ੇਅਰ ਕਰਿਓ, ਪੇਜ ਨੂੰ ਫੋਲੋ ਕਰਿਓ। ਧੰਨਵਾਦ।